ਬੌਲੀ ਸਾਹਿਬ।
ਬੌਲੀ ਸਾਹਿਬ ਮਹਾਂਪੁਰਖ ਬਾਬਾ ਹਜ਼ਾਰਾ ਸਿੰਘ ਜੀ ਗੁਰੂ ਕੇ ਬਾਗ ਵਾਲੇ, ਜਿਨ੍ਹਾਂ ਗੁਰਦੁਆਰੇ ਦਾ ਨਾਂ ਹੀ ਬੌਲੀ ਸਾਹਿਬ ਰੱਖਿਆ। ਇਹ ਪੁਰਾਤਨ ਖੂਹ ਦੇ ਉੱਪਰ ਹੀ ਮਤਲਬ ਬੌਲੀ ਜਿਹੜੀ ਆਰੰਭ ਕਰਾਈ ਹੈ। ਨੂੰ ਲਾਉਣਾ ਵੈਸੇ ਗੁਰੂ ਕੇ ਬਾਗ ਸੀ ਤੇ ਇੱਥੇ ਰਾਤ ਜੜ੍ਹਾਂ ਲਾ ਗਿਆ।
ਜੀ ਜੀ।
ਤੇ ਮਹਾਰਾਜ ਨੇ ਬਚਨ ਕੀਤਾ ਕਿ ਭਾਈ ਤੂੰ ਜੜ੍ਹਾਂ ਤੇ ਲਾਈਆਂ ਤੇ ਖੂਹੀ ਨੂੰ ਤੰਗ ਨਹੀਂ ਕਰਨਾ। ਖੂਹੀ ਦੇ ਆਲੇ ਦੁਆਲੇ ਸਾਰੇ ਮਤਲਬ ਜੜ੍ਹਾਂ ਵਲੀਆਂ ਸੀ। ਖੂਹੀ ਦੇ ਵਿੱਚ ਇੱਕ ਵਾਲ ਜਿੰਨੀ ਜੜ੍ਹ ਨਹੀਂ।
ਵਾਹ, ਵਾਹ।
ਉਧਰੋਂ ਜਦੋਂ ਸੁਪਨੇ ਦੇ ਵਿੱਚ ਫਿਰ ਸਾਰਾ ਇੱਥੋਂ ਦਾ ਦ੍ਰਿਸ਼ ਵੇਖਦਾ ਹੈ ਤੇ ਉਹਦੀ ਸੁਪਨੇ ਦੇ ਵਿੱਚ ਹੀ ਸਤਿਗੁਰੂ ਜੀ ਜਿਹੜੀ ਉਮ- ਚਾਲੀ ਸਾਲ ਦੀ ਉਮਰ, ਵਿਦਵਾਨ ਕਹਿੰਦੇ ਕਿ ਸਤਿਗੁਰੂ ਜੀ ਸੁਪਨੇ ਵਿੱਚ ਕੱਟ ਕੇ ਉਹਦੀ ਚੁਰਾਸੀ ਕੱਟ ਦਿੰਦੇ ਆ।
ਦਰਸ਼ਕੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰੂ ਕਾ ਬਾਗ ਪਿੰਡ ਘੁੱਕੇ ਵਾਲੀ ਵਿਖੇ, ਜਿੱਥੇ ਕਿ ਗੁਰੂ ਸਾਹਿਬ ਨੇ ਨੌਂ ਮਹੀਨੇ ਨੌਂ ਦਿਨ ਨੌਂ ਘੜੀਆਂ ਬੰਦਗੀ ਕੀਤੀ। ਇੱਥੇ ਸੁਸ਼ੋਭਿਤ ਹੈ ਗੁਰਦੁਆਰਾ ਬੌਲੀ ਸਾਹਿਬ। ਆਓ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੇ ਬੌਲੀ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੇ ਸਾਡੇ ਨਾਲ ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਿੰਘ ਹਾਜ਼ਰ ਨੇ, ਨਾਲ ਇਹਨਾਂ ਕੋਲ ਗੁਰਦੁਆਰਾ ਸਾਹਿਬ ਦੇ ਸੰਖੇਪ ਇਤਿਹਾਸ ਬਾਰੇ ਜਾਣਕਾਰੀ ਲੈਂਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਸ ਗੁਰਦੁਆਰਾ ਸਾਹਿਬ ਦਾ ਪਹਿਲਾਂ ਥੋੜਾ ਜਿਹਾ ਸਾਨੂੰ ਇਤਿਹਾਸ ਦੱਸੋ, ਫਿਰ ਅੱਗੇ ਆਪਾਂ ਗੱਲਬਾਤ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੁਰਦੁਆਰਾ ਸਾਹਿਬ ਅਤੇ ਗੁਰਦੁਆਰਾ ਗੁਰੂ ਕਾ ਬਾਗ ਪਿੰਡ ਘੁੱਕੇ ਵਾਲੀ ਦਾ ਇਤਿਹਾਸ, ਜੋ ਸਟੇਟ ਮੰਡੀ ਦਾ ਰਾਜਾ ਹਰੀ ਸੈਨ ਜਦੋਂ ਦਰਬਾਰ ਸਾਹਿਬ ਸੱਚਖੰਡ ਦਰਸ਼ਨ ਕਰਨ ਵਾਸਤੇ ਆਉਂਦਾ ਹੈ ਤੇ ਉਹ ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਦਾ ਕੀਰਤਨ ਜਾਪ ਚੱਲ ਰਿਹਾ ਸੀ, ਉਹ ਸਰਵਣ ਕਰਦਾ ਹੈ। ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਇੱਥੋਂ ਜੋ ਇਤਿਹਾਸ ਆਰੰਭ ਹੁੰਦਾ ਹੈ ਗੁਰਦੁਆਰਾ ਗੁਰੂ ਕਾ ਬਾਗ ਪਿੰਡ ਘੁੱਕੇ ਵਾਲੀ ਦਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕੋਲ ਜਦੋਂ ਫਿਰ ਸਟੇਟ ਮੰਦਰ ਰਾਜਾ ਦਰਸ਼ਨ ਕਰਦਾ ਹੈ ਤੇ ਮਨ ਦੇ ਵਿੱਚ ਸ਼ੰਕਾ ਪੈਦਾ ਹੁੰਦਾ ਉਹਦੇ ਕਿ ਪਾਤਸ਼ਾਹ ਜੀ, ਜੇ ਗੁਰੂ ਦੀ ਸ਼ਰਨ ਆ ਕੇ ਲੇਖ ਨਹੀਂ ਮਿਟਣੇ ਤੇ ਫਿਰ ਗੁਰੂ ਦੀ ਸ਼ਰਨ ਆਉਣ ਦਾ ਕੀ ਫਾਇਦਾ ਹੈ? ਇਹ ਜੋ ਸਵਾਲ ਕਰਦਾ ਸਤਿਗੁਰਾਂ ਦੇ ਚਰਨਾਂ 'ਚ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਕਿ ਇਹ ਰਾਜਨ, ਤੁਸੀਂ ਦੂਰੋਂ ਚੱਲ ਕੇ ਆਏ ਹੋ, ਸ਼ਾਮ ਦਾ ਟਾਈਮ, ਤੁਸੀਂ ਹੁਣ ਵਿਸ਼ਰਾਮ ਕਰੋ, ਸਵੇਰੇ ਤੁਹਾਡਾ ਜਿਹੜਾ ਸ਼ੰਕਾ ਨਿਵਰਤ ਕਰਾਂਗੇ। ਤੇ ਰਾਤ ਜਦੋਂ ਪੈਂਦੀ, ਫਿਰ ਰਾਤ ਸੁਪਨੇ ਦੇ ਵਿੱਚ ਹਰੀਸੈਨ ਦਾ ਰਾਜਾ ਜਿਹੜਾ ਹੈ, ਸਟੇਟ ਮੰਡੀ ਦਾ ਰਾਜਾ, ਜਦੋਂ ਰਾਤ ਪੈਂਦੀ ਦੇ ਵਿੱਚ ਫਿਰ ਸਾਰਾ ਇੱਥੋਂ ਦਾ ਦ੍ਰਿਸ਼ ਵੇਖਦਾ ਹੈ ਤੇ ਉਹਦੀ ਸੁਪਨੇ ਦੇ ਵਿੱਚ ਹੀ ਸਤਿਗੁਰੂ ਜੀ ਜਿਹੜੀ ਉਮ- ਚਾਲੀ ਸਾਲ ਦੀ ਉਮਰ, ਵਿਦਵਾਨ ਕਹਿੰਦੇ ਕਿ ਸਤਿਗੁਰੂ ਜੀ ਸੁਪਨੇ ਵਿੱਚ ਕੱਟ ਕੇ ਉਹਦੀ ਚੁਰਾਸੀ ਕੱਟ ਦਿੰਦੇ ਆ। ਤੇ ਜਦੋਂ ਫਿਰ ਦਿਨ ਚੜ੍ਹਦਾ ਹੈ ਤੇ ਫਿਰ ਰਾਜਨ ਕਹਿੰਦਾ ਹੈ, ਸਤਿਗੁਰੂ ਜੀ ਤੁਸੀਂ ਕਿਹਾ ਸੀ ਕਿ ਸਵੇਰੇ, ਫਿਰ ਸਤਿਗੁਰੂ ਜੀ ਕਹਿਣ ਲੱਗੇ ਚੱਲਦੇ। ਫਿਰ ਉੱਥੋਂ ਸਤਿਗੁਰੂ ਜੀ ਕਹਿੰਦੇ ਕਿ ਨਾਲ ਸ਼ਿਕਾਰ ਨੂੰ ਚੱਲਦੇ ਆ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੇ ਹਰੀ ਸਿੰਘ ਦਾ ਹਰੀ ਸਿੰਘ ਰਾਜਾ ਜਿਹੜਾ ਹੈ ਅੰਮ੍ਰਿਤਸਰ ਤੋਂ ਸ਼ਿਕਾਰ ਵਾਸਤੇ ਨਿਕਲਦੇ ਆ ਤੇ ਗੁਰਦੁਆਰਾ ਰੇਰੂ ਸਾਹਿਬ ਜੋ ਲੁਹਾਰਕਾ ਸਾਹਿਬ ਹੈ, ਇੱਥੋਂ ਵਿਦਵਾਨਾਂ ਦਾ ਕਥਨ ਹੈ ਕਿ ਸ਼- ਜਿਹੜਾ ਇਹ ਕਾ ਹਿਰਨ ਹੈ ਉਹ ਰਾਜਨ ਨੂੰ ਦਿਸਦਾ ਹੈ ਤੇ ਸ਼ਿਕਾਰ ਵਾਸਤੇ ਜਦੋਂ ਨਿਕਲਦੇ ਆ, ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵਿਦਵਾਨਾਂ ਦੇ ਉੱਥੇ ਟਿਕਦੇ ਨੇ ਥੋੜ੍ਹਾ ਚਿਰ, ਤੇ ਜਿਹੜਾ ਰਾਜਨ ਹੈ ਉਹ ਸ਼ਿਕਾਰ ਦੇ ਮਗਰ ਇੱਥੇ ਆ ਜਾਂਦਾ ਹੈ ਗੁਰੂ ਕੇ ਬਾਗ। ਤੇ ਜਿਹੜਾ ਸੁਪਨੇ ਵਾਲਾ ਦ੍ਰਿਸ਼ ਆ ਕੇ ਵੇਖਦਾ, ਉਹੀ ਥਾਂ ਵੇਖਦਾ, ਉਹ ਖੂਹ ਦੇਖਦਾ, ਉਹ ਸਾਰਾ ਕੁਝ ਦੇਖ ਕੇ ਹੈਰਾਨ ਹੁੰਦਾ ਹੈ। ਇੰਨੇ ਚਿਰ ਨੂੰ ਵਿਦਵਾਨਾਂ ਦਾ ਕਥਨ ਹੈ ਕਿ ਉਸ ਦੀ ਜਿਹੜੀ ਸੁਪਨੇ ਦੇ ਵਿੱਚ ਘਰ ਘਰ ਵਾਲੀ, ਜਿੱਥੇ ਉਹਦਾ ਜਨਮ ਹੋਣਾ ਸੀ, ਜਿੱਥੇ ਉਹਨੇ ਜਟਾਲਾਂ ਦੇ ਘਰ ਜਨਮ ਧਾਰਨ ਕਰਨਾ ਸੀ, ਉਮਰ ਬਤੀਤ ਕਰਨੀ ਸੀ, ਉਹ ਘਰ ਵਾਲੀ ਆ ਕੇ ਕਹਿਣ ਲੱਗੀ ਕਿ ਤੂੰ ਕਿੱਥੇ ਘੋੜੇ ਚੜ੍ਹਿਆ ਫਿਰਦਾ ਹੈ। ਬੱਚੇ ਆ ਕੇ ਫੜ ਲਏ ਕਿ ਸਾਡਾ ਪਿਤਾ ਹੈ, ਕਿ ਤੂੰ ਮੇਰਾ ਘਰ ਵਾਲਾ ਹੈ। ਰੌਲਾ ਪੈ ਗਿਆ। ਕਹਿਣ ਲੱਗੀ ਕਿ ਤੂੰ ਘੋੜੇ 'ਤੇ ਚੜ੍ਹਿਆ ਫਿਰਦਾ ਹੈ। ਉਹਨਾਂ ਨੇ ਜਦੋਂ ਆ ਕੇ ਪੁੱਛਣਾ ਕੀਤਾ ਤੇ ਫਿਰ ਕਹਿਣ ਲੱਗੇ ਕਿ ਓਨਾ ਚਿਰ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵੀ ਆ ਗਏ। ਰੌਲਾ ਪੈ ਗਿਆ ਕਿ ਤੇ ਇੱਥੋਂ ਦਾ ਜਿਹੜਾ ਆਦਮੀ ਹੈ, ਤੇ ਕਹਿਣ ਲੱਗੇ ਨਹੀਂ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ ਕਿ ਇਹ ਤੇ ਹਰੀ ਸਿੰਘ ਰਾਜਾ ਸਟੇਟ ਮੰਜੀ ਦਾ। ਕਹਿਣ ਲੱਗੇ ਕਿ ਤੁਹਾਡਾ ਜਿਹੜਾ ਆਦਮੀ ਜਿਹਨੇ ਜਿਹੜਾ ਮਰਿਆ ਹੈ, ਉਹਨੂੰ ਤੁਸਾਂ ਦਫਨਾਇਆ ਕਿ ਸੰਸਕਾਰ ਕੀਤਾ? ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਹਿਣਾ ਕੀਤਾ। ਕਹਿਣ ਲੱਗੇ ਕਿ ਅਸੀਂ ਦਫਨਾਇਆ। ਕਹਿਣ ਲੱਗੇ ਜੇ ਇੱਥੇ ਦਫਨਾਇਆ ਹੈ ਤੇ ਜੇ ਉਹ ਤੋਂ ਪੁੱਟਿਆ ਹੋਇਆ ਤੇ ਫਿਰ ਤੁਸੀਂ ਇਹਨੂੰ ਛੱਡ ਦਿਓ। ਕਹਿਣ ਲੱਗੇ ਠੀਕ ਹੈ। ਇਸ ਤਰ੍ਹਾਂ ਭਾਵ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਫਿਰ ਰਾਜਨ ਨੇ ਪੁੱਛਣਾ ਕੀਤਾ, ਕਹਿਣ ਲੱਗਾ, ਪਾਤਸ਼ਾਹ ਕਹਿਣ ਲੱਗੇ, ਹੇ ਰਾਜਨ, ਇਹ ਤੇਰੇ ਪ੍ਰਸ਼ਨ ਦਾ ਉੱਤਰ ਹੈ ਕਿ ਗੁਰੂ ਘਰ ਆਉਣ ਦਾ ਕੀ ਲਾਹਾ ਹੈ। ਭਾਵ ਜੇ ਗੁਰੂ ਕਿਰਪਾ ਕਰ ਦੇਵੇ ਤੇ ਸੁਪਨੇ ਵਿੱਚ ਚੁਰਾਸੀ ਕੱਟ ਦਿੰਦਾ ਹੈ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਫਿਰ ਰਾਜਨ ਗੁਰੂ ਦੇ ਸ਼ਰਣੀ ਪਿਆ। ਇੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਪਹਿਲਾਂ ਆਏ, ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਦੋਂ ਬਾਬੇ ਬਕਾਲੇ ਤੋਂ ਤਪ ਕਰਕੇ ਅੰਮ੍ਰਿਤਸਰ ਆਉਂਦੇ, ਉੱਥੋਂ ਅੰਮ੍ਰਿਤਸਰ ਤੋਂ ਫਿਰ ਗੁਰਦੁਆਰਾ ਬੱਲਾ ਸਾਹਿਬ ਵਿਖੇ ਆਉਂਦੇ, ਕੋਠਾ ਸਾਹਿਬ, ਉੱਥੋਂ ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਐਸ ਨਗਰ ਵਿੱਚ ਆਉਂਦੇ ਆ। ਇੱਥੇ ਨਗਰ ਦੇ ਵਿੱਚ ਗੁਰੂ ਕੇ ਘਰ ਦੇ ਦੋ ਸਿੱਖ ਸਨ, ਨਾਨਕ ਲੇਵਾ ਭਾਈ ਲਾਲ ਚੰਦ, ਭਾਈ ਮਸਤੂ ਚੰਦ ਜੀ। ਉਹ ਆਪਣੇ ਗ੍ਰਹਿ ਵਿਖੇ ਸਤਿਗੁਰੂ ਨੂੰ ਲੈ ਕੇ ਆਉਂਦੇ ਆ। ਉਹਨਾਂ ਦੇ ਦੋ ਕੱਚੇ ਕੋਠੇ ਘਰ ਸਨ, ਇੱਕ ਦੇ ਵਿੱਚ ਉਹ ਆਪ ਠਹਿਰਦੇ ਆ, ਇੱਕ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਅਤੇ ਮਾਤਾ ਗੁਜਰ ਕੌਰ ਜੀ ਠਹਿਰਦੇ ਨੇ। ਇੱਥੇ ਪਾਵਨ ਸਥਾਨ ਤੇ ਜਿਹੜਾ ਸਥਾਨ ਹੈ ਨਾ,
ਇਹ ਬਾਬਾ ਜੀ, ਇਹ ਜਿਹੜਾ ਖੂਹ ਆ, ਇਹ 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 ਪੁਰਾਤਨ ਖੂਹ ਆ ਕੋਈ ਆਪਣਾ ਇਤਿਹਾਸਕ ਜੀ?
ਇੱਥੇ ਜਿਹੜੀ ਆ ਪੁਰਾਤਨ ਖੂਹੀ ਹੁੰਦੀ ਸੀ।
ਆਜੋ ਜੀ, ਅੱਜ ਸੰਗਤ ਨੂੰ ਦਰਸ਼ਨ ਕਰਾਉਂਦੇ ਆ। ਆਜੋ ਜੀ, ਆਜੋ, ਆਜੋ ਬਾਬਾ ਜੀ। ਸਾਧ ਸੰਗਤ ਜੀ, ਜਿਸ ਚਲੋ ਅਸੀਂ ਯੋਗ ਤੇ ਨਹੀਂ ਗੇ ਕਿ ਕਿਸੇ ਨੂੰ ਸਿੱਖਿਆ ਦੇ ਸਕੀਏ, ਪਰ ਸਾਡੇ ਜਿਸ ਤਰ੍ਹਾਂ ਅੱਜ ਕੱਲ੍ਹ ਘਰ ਘਰ ਵਿਦਵਾਨ ਬਣੇ ਨੇ, ਆਪਣੇ ਕਿੰਤੂ ਪਰੰਤੂ ਕਰੀ ਜਾਂਦੇ ਨੇ ਕਿ ਬਾਣੀ ਪੜ੍ਹਨ ਦਾ ਕੋਈ ਲਾਹਾ ਨਹੀਂ, ਪਰ ਵੇਖੋ ਤੁਸੀਂ, ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਕਿ ਗੁਰਬਾਣੀ 'ਚ ਤੇ ਗੁਰੂ 'ਚ ਕਿੰਨੀ ਸ਼ਕਤੀ ਆ ਕਿ ਇੱਕ ਰਾਤ ਵਿੱਚ ਬੰਦੇ ਦਾ ਜਨਮ ਕੱਟ ਦਿੱਤਾ, ਜੋ ਕਿ ਉਹਨੇ ਘੱਟ ਤੋਂ ਘੱਟ ਸੱਠ ਸੱਤਰ ਸਾਲ ਗਰੀਬੀ 'ਚ ਜ਼ਿੰਦਗੀ ਬਸੂ- ਮਸੂ- ਬਤੀਤ ਕਰਨੀ ਸੀ। ਗੁਰੂ ਸਾਹਿਬ ਦੀ ਕਿਰਪਾ ਦ੍ਰਿਸ਼ਟੀ ਪਈ ਤੇ ਨਦਰੋ ਨਦਰ ਨਿਹਾਲ ਕਰਕੇ ਰਾਤੋਂ ਰਾਤ ਉਹਦਾ ਜਨਮ ਮਰਨ ਕੱਟ ਦਿੱਤਾ। ਇਹ ਹੈ ਗੁਰੂ ਦੀ ਸ਼ਕਤੀ। ਤੇ ਅਸੀਂ ਹੁਣ ਬਾਬਾ ਜੀ ਨੂੰ ਪੁੱਛਦੇ, ਬਾਬਾ ਜੀ, ਇਹ ਇਹ ਜਿਹੜਾ ਖੂਹ ਆ, ਇਹ ਇਹਦੇ ਬਾਰੇ ਦੱਸਿਓ ਜੀ।
ਇੱਥੇ ਨਾ ਪੁਰਾਤਨ ਖੂਹੀ ਹੁੰਦੀ ਸੀ ਤੇ ਲਾਗੇ ਪਿੱਪਲ ਦਾ ਰੁੱਖ ਸੀ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹੱਥਾਂ ਦਾ ਲੱਗਾ ਹੋਇਆ ਸੀ, ਜੋ ਖੂਹੀ ਦੇ ਕਰਕੇ ਉਹ ਪਿੱਛੇ ਹਟਾਇਆ ਗਿਆ ਖੂਹ, ਇਹ ਪਿੱਪਲ ਜਿਹੜਾ ਹੈ।
ਅੱਛਾ, ਇਹ ਪਿੱਪਲ ਜਿਹੜਾ ਸੀ।
ਹਾਂਜੀ ਹਾਂਜੀ ਤੇ ਮਹਾਰਾਜ ਨੇ ਹਾਂਜੀ ਹਾਂਜੀ ਮਹਾਰਾਜ ਨੇ ਬਚਨ ਕੀਤਾ ਸੀ ਪਿੱਪਲ ਨੂੰ ਲਾਉਣਾ, ਵੈਸੇ ਗੁਰੂ ਕੇ ਬਾਗ ਸੀ ਤੇ ਇੱਥੇ ਰਾਤ ਜੜ੍ਹਾਂ ਲਾ ਗਿਆ।
ਇਹ ਗੁਰੂ ਸਾਹਿਬ ਦੇ ਹੱਥਾਂ ਦਾ ਹੀ ਲੱਗਾ। ਵਾਹ ਜੀ ਵਾਹ। ਜੀ ਜੀ
ਤੇ ਮਹਾਰਾਜ ਨੇ ਬਚਨ ਕੀਤਾ ਕਿ ਭਾਈ ਤੂੰ ਜੜ੍ਹਾਂ ਤੇ ਲਾਈਆਂ ਤੇ ਖੂਹੀ ਨੂੰ ਤੰਗ ਨਹੀਂ ਕਰਨਾ। ਖੂਹੀ ਦੇ ਆਲੇ ਦੁਆਲੇ ਸਾਰੇ ਮਤਲਬ ਜੜ੍ਹਾਂ ਵਲੀਆਂ ਸੀ। ਖੂਹੀ ਦੇ ਵਿੱਚ ਇੱਕ ਵਾਲ ਜਿੰਨੀ ਜੜ੍ਹ ਨਹੀਂ।
ਵਾਹ, ਵਾਹ,
ਉਧਰੋਂ ਜਦੋਂ ਪੁੱਟਣ ਲੱਗੇ ਬੌਲੀ, ਉੱਥੇ ਵੀ ਜੜ੍ਹਾਂ ਗਈਆਂ। ਤੇ ਭਾਵ ਉਹ ਪਿੱਪਲ ਨੇ ਵੀ ਗੁਰੂ ਪਾਤਸ਼ਾਹ ਬਚਨ ਮੰਨਿਆ। ਹੁਣ ਜਿਹੜਾ ਖੂਹੀ ਅ, ਖੂਹੀ ਦਾ ਖੂਹ ਜਿਹੜਾ ਬਣਾਇਆ ਜਾ ਰਿਹਾ, ਇਸ ਕਰਕੇ ਪਿੱਪਲ ਜਿਹੜਾ ਪਿੱਛੇ ਥੋੜ੍ਹਾ ਹੋ ਆ ਗਿਆ। ਇੱਥੇ ਜਿਹੜਾ ਇਤਿਹਾਸਕ ਪਿੱਪਲ ਹੁੰਦਾ ਸੀ।
ਵਾਹ ਜੀ ਵਾਹ, ਵੇਖੋ ਵੇਖੋ ਗੁਰੂ ਸਾਹਿਬ ਦੀ ਸ਼ਕਤੀ, ਗੁਰੂ ਜੀ ਵੱਲੋਂ ਕੀਤਾ ਇੱਕ ਇੱਕ ਬਚਨ ਅਟਲ ਹੈ।
ਇਹ ਫਿਰ
ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਬੌਲੀ ਸਾਹਿਬ ਦੇ। ਸਾਧ ਸੰਗਤ ਜੀ, ਆ ਹੁਣ ਤੁਹਾਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ, ਉਹ ਬੌਲੀ ਸਾਹਿਬ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਇਸ਼ਨਾਨ ਪਾਨ ਕਰਦੇ ਰਹੇ, ਉਸ ਬੌਲੀ ਦੇ ਦਰਸ਼ਨ ਕਰਾਉਂਦੇ ਆ ਅਤੇ ਬਾਬਾ ਜੀ ਨਾਲ ਗੱਲਬਾਤ ਕਰਦੇ ਆ ਕਿ ਇਸ ਬੌਲੀ ਸਾਹਿਬ ਬਾਰੇ ਥੋੜਾ ਸੰਖੇਪ ਚ ਸਾਨੂੰ ਦੱਸਣ। ਹਾਂਜੀ ਬਾਬਾ ਜੀ, ਦੱਸਿਓ ਇਹ ਬੌਲੀ ਸਾਹਿਬ।
ਬੌਲੀ ਸਾਹਿਬ ਮਹਾਂਪੁਰਖ ਬਾਬਾ ਹਜ਼ਾਰਾ ਸਿੰਘ ਜੀ ਗੁਰੂ ਕੇ ਬਾਗ ਵਾਲੇ, ਜਿਨ੍ਹਾਂ ਗੁਰਦੁਆਰੇ ਦਾ ਨਾਂ ਹੀ ਬੌਲੀ ਸਾਹਿਬ ਰੱਖਿਆ। ਇਹ ਪੁਰਾਤਨ ਖੂਹ ਦੇ ਉੱਪਰ ਹੀ ਮਤਲਬ ਬੌਲੀ ਜਿਹੜੀ ਆਰੰਭ ਕਰਾਈ ਹੈ। ਉਸ ਤੋਂ ਉਪਰੰਤ ਮਹਾਂਪੁਰਸ਼ ਬਾਬਾ ਅਜਾਇਬ ਸਿੰਘ ਜੀ ਸੱਚਖੰਡ ਵਾਸੀ, ਉਹਨਾਂ ਸੇਵਾ ਕਰਾਈ। ਹੁਣ ਜੋ ਸੰਤ ਬਾਬਾ ਸਰਦਾਰਾ ਸਿੰਘ ਜੀ ਮੋਰਚਾ ਸਾਹਿਬ ਵਾਲੇ, ਮੱਖਣ ਵਿੰਡੀ ਵਾਲੇ, ਉਹ ਸੇਵਾ ਕਰਵਾ ਰਹੇ ਨੇ। ਇਹ ਬੌਲੀ ਜਿਹੜੀ ਹੈ, ਪਹਿਲਾਂ ਖੂਹ ਸੀ, ਹੁਣ ਜਿਹੜਾ ਵੱਡਾ ਖੂਹ, ਜਿਹੜਾ ਵੱਡੀ ਬੌਲੀ ਬਣਾਈ ਜਾ ਰਹੀ, ਉੱਪਰੋਂ ਸੇਵਾ ਚੱਲ ਰਹੀ ਹੈ। ਇੱਥੋਂ ਇਸ ਵੇਲੇ ਬੰਦ ਹੈ।
ਇਹਨੂੰ ਬਾਬਾ ਜੀ ਫਿਰ ਅਹ, ਜਿਹੜਾ ਉਧਰ ਖੂਹ ਆ ਪੁਰਾਣਾ, ਉਹਦੇ ਨਾਲ ਅਟੈਚ ਕੀਤਾ ਜਾਊਗਾ?
ਹਾਂ, ਉਹਦੇ ਨਾਲ ਅਟੈਚ ਕਰਕੇ ਥੱਲੇ ਸਾਰਾ ਪਾਣੀ, ਹਾਂਜੀ।
ਤੇ ਉਹਦੇ ਵਿੱਚ ਅਹ, ਜਲ ਹੈਗਾ ਖੂਹ 'ਚ?
ਹਾਂ, ਥੱਲੇ ਹੈਗਾ ਜਲ ਹੁਣ, ਮਤਲਬ ਡੇ ਅਜੇ ਅਜੇ ਹੋਰ ਥੱਲੇ ਜਾਣਾਗਾ।
ਜਦੋਂ ਥੱਲੇ ਜਲ ਜਾਊਗਾ, ਜਦੋਂ ਥੱਲੇ ਜਲ ਜਾਊਗਾ ਤੇ ਮਤਲਬ ਇਹ ਫਿਰ ਆਪੇ ਜਲ ਹੌਲੀ ਉੱਪਰ ਆਊਗਾ।
ਹਾਂਜੀ, ਹਾਂਜੀ। ਹਾਂ, ਹਾਂਜੀ ਹਾਂਜੀ।
ਇੱਥੇ ਵੀ ਜਿਸ ਤਰ੍ਹਾਂ ਸਲਾਬ ਦਿਸ ਰਹੀ ਆ, ਇਹ ਇਹ- ਇੱਥੇ ਵੀ ਥੋੜਾ ਬਹੁਤਾ ਕੋਈ ਹੈਗਾ ਪਾਣੀ ਜਲ ਦਾ?
ਥੱਲੇ ਪੌੜੀਆਂ ਨੇ ਜੀ ਨਾ।
ਅੱਛਾ, ਪੌੜੀਆਂ ਥੱਲੇ ਜਾਣਗੀਆਂ।
ਪੌੜੀਆਂ ਥੱਲੇ ਨੇ, ਜਿਹੜੀਆਂ ਮਿੱਟੀ ਉੱਤੇ ਆ ਗਈ ਨਾ।
ਇਹ ਕਿੰਨੀਆਂ ਪੌੜੀਆਂ ਬਾਬਾ ਜੀ?
ਇਹ ਗਿਣਤੀ ਨਹੀਂ ਕਿਤੇ, ਬਣ ਰਹੀਆਂ ਨਾ ਪੌੜੀਆਂ।
ਅੱਛਾ ਜੀ, ਬਣ ਰਹੀਆਂ ਨੇ।
ਪੌੜੀਆਂ ਥੱਲੇ ਥੱਲੇ ਜਾਏਗਾ ਸਾਰਾ, ਫਿਰ ਬਣੂਗਾ ਜੀ, ਹਾਂ।
ਚਲੋ ਸਾਧ ਸੰਗਤ ਜੀ, ਆਓ ਤੁਹਾਨੂੰ ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਾਉਂਦੇ ਆ, ਜਿੱਥੇ ਹਾਜ਼ਰ ਨਾਜ਼ਰ
ਗੁਰੂ ਤੇਗ ਬਹਾਦਰ
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਜੀ ਦਾ ਪ੍ਰਕਾਸ਼ ਹੈ, ਉੱਥੇ ਨਤਮਸਤਕ ਹੁੰਨੇ ਆ ਅਤੇ ਆਪ ਜੀ ਨੂੰ ਦਰਸ਼ਨ ਦਿਦਾਰੇ ਕਰਾ ਕੇ ਤੇ ਅੰਦਰ ਬੈਠ ਕੇ ਬਾਬਾ ਜੀ ਦੇ ਨਾਲ ਗੁਰਦੁਆਰਾ ਸਾਹਿਬ ਬਾਰੇ ਗੱਲਬਾਤ ਕਰਦੇ ਹਾਂ। ਸਾਧ ਸੰਗਤ ਜੀ, ਆਓ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ, ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਬਾਬਾ ਜੀ ਦਾ ਨਾਲ ਗੱਲਬਾਤ ਕਰਦੇ ਹਾਂ ਤੇ ਦਰਸ਼ਨ ਕਰਾਉਂਦੇ ਹਾਂ ਗੁਰੂ ਸਾਹਿਬ ਦੇ। ਵਾਹਿਗੁਰੂ। ਹਾਂਜੀ, ਇਹ ਬਾਬਾ ਜੀ ਆਓ ਥੋੜਾ ਜਿਹਾ ਕਰੀਏ ਗੱਲਬਾਤ। ਇਹ ਗੁਰਦੁਆਰਾ ਸਾਹਿਬ ਬਾਰੇ ਇੱਥੇ ਕਿਹੜੇ ਕਿਹੜੇ ਦਿਨ ਤਿਉਹਾਰ ਵੱਡੀ ਸ਼ਰਧਾ ਭਾਵਨਾ ਨਾਲ ਮਨਾਏ ਜਾਂਦੇ ਨੇ, ਜਦੋਂ ਕਿ ਸੰਗਤਾਂ ਦਾ ਵੱਡਾ ਇਕੱਠ ਹੁੰਦਾ ਵਾ, ਉਹਦੇ ਸੰਬੰਧੀ ਸੰਗਤਾਂ ਨੂੰ ਦੱਸੋ, ਕਿਉਂਕਿ ਦੇਸ਼ਾਂ ਵਿਦੇਸ਼ਾਂ ਵਿੱਚ ਸਾਡੀਆਂ ਸੰਗਤਾਂ ਜਿਹੜੀਆਂ ਨੇ, ਨਾਨਕ ਨਾਮ ਲੇਵਾ ਸੰਗਤਾਂ ਗੁਰੂ ਸਾਹਿਬ ਨਾਲ ਜੁੜੀਆਂ ਨੇ, ਉਹਨਾਂ ਨੂੰ ਵੀ ਜਾਣਕਾਰੀ ਮਿਲੇ ਇੱਥੋਂ ਦੇ ਜਿਹੜੇ ਧਾਰਮਿਕ ਵੱਡੇ ਪ੍ਰੋਗਰਾਮ ਮਨਾਏ ਜਾਂਦੇ ਨੇ ਦਿਨ ਦਿਹਾੜੇ।
ਇੱਥੇ ਪਵਿੱਤਰ ਸਥਾਨ ਤੇ ਗੁਰਦੁਆਰਾ ਗੁਰੂ ਕਾ ਬਾਗ, ਇੱਥੇ ਵੀ ਜੋ ਮੱਸਿਆ ਦਾ ਦਿਹਾੜਾ ਲੱਗਦਾ ਹੈ, ਸੰਗਤਾਂ ਇੱਥੇ ਵੀ ਵਿਦੇਸ਼ਾਂ ਵਿਦੇਸ਼ਾਂ 'ਚੋਂ ਸੰਗਤਾਂ ਆਉਂਦੀਆਂ ਨੇ, ਇੱਥੇ ਆ ਕੇ ਅਰਦਾਸ ਕਰਦੇ ਨੇ। ਪਾਵਨ ਸਥਾਨ ਜਿਹੜਾ ਹੈ, ਮਾਤਾ ਗੁਜਰ ਕੌਰ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉੱਥੇ ਰਹੇ ਆ ਤੇ ਜੋ ਵੀ ਇੱਥੋਂ ਕੋਈ ਮੰਗਦਾ ਆ ਕੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ ਹਨ। ਜੋ ਵੀ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹੋ, ਅਰਦਾਸ ਬੇਨਤੀ ਸਤਿਗੁਰੂ ਦੀ ਕਿਰਪਾ ਕਰਦੇ ਪੂਰੀ ਹੁੰਦੀ ਹੈ। ਤੇ ਨਾਲ ਹੀ ਸਤਿਗੁਰੂ ਜੀ ਨੇ ਇੱਥੇ ਜੋ ਵਰ ਦਿੱਤਾ ਹੈ ਕਿ ਭਾਈ ਕੋਈ ਵੀ ਭੀੜ ਬਣੇ ਜਾਂ ਮੀਂਹ ਨਾ ਪਵੇ ਜਾਂ ਜ਼ਿਆਦਾ ਪੈਂਦਾ, ਸੰਗਤਾਂ ਉਹ ਵੀ ਅਰਦਾਸ ਕਰਦੀਆਂ ਨੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਕਰਕੇ, ਤੇ ਉਹ ਵੀ ਸਤਿਗੁਰੂ ਜੀ ਕਿਰਪਾ ਕਰਦੇ ਆ। ਕਰੀਬਨ ਕਰੀਬਨ ਹਰ ਸਾਲ ਹੀ ਜਿਹੜਾ ਸੰਗਤਾਂ ਅਰਦਾਸ ਬੇਨਤੀ ਕਰਦੇ ਨੇ ਤੇ ਸਤਿਗੁਰੂ ਦੀ ਕਿਰਪਾ ਹੁੰਦੀ ਹੈ। ਇੱਥੇ ਸਥਾਨ ਤੇ ਫਿਰ ਮਹਾਂਪੁਰਸ਼ ਬਾਬਾ ਹਜ਼ਾਰਾ ਸਿੰਘ ਜੀ ਦੀ ਜੋ ਬਰਸ਼ੀ ਹੈ, ਬੜੇ ਵੱਡੇ ਪੱਧਰ ਤੇ ਇੱਥੇ ਮਨਾਈ ਜਾਂਦੀ ਹੈ।
ਉਹਦੀ ਬਾਬਾ ਜੀ ਥੋੜ੍ਹਾ ਜਿਹਾ ਦੱਸ ਦਿਓ ਕਿੰਨੀ ਤਰੀਕ ਨੂੰ ਮਨਾਈ ਜਾਂਦੀ ਬਰਸੀ ਜੀ ਸੰਗਤਾਂ ਨੂੰ?
ਉਹ ਮਨਾਈ ਜਾਂਦੀ ਹੈ ਦਸ ਮਾਘ ਨੂੰ। ਦਸ, ਹਾਂਜੀ, ਹਰ ਸਾਲ ਦਸ ਮਾਘ ਨੂੰ ਮਨਾਈ ਜਾਂਦੀ ਹੈ।
ਹਰ ਸਾਲ?
ਤੇ ਇਸੇ ਸਥਾਨ ਤੇ ਹੁਣ ਜੋ ਬਾ ਮਹਾਂਪੁਰਸ਼ ਬਾਬਾ ਸੰਤ ਬਾਬਾ ਅਜਾਇਬ ਸਿੰਘ ਜੀ, ਉਹ ਸੱਚਖੰਡ ਪਿਆਨਾ ਕਰ ਗਏ ਨੇ, ਸੱਚਖੰਡ ਵਾਸੀ। ਉਹਨਾਂ ਦੇ ਵਰਸਾਏ ਹੋਏ ਜੇ ਮਹਾਂਪੁਰਖ ਨੇ ਬਾਬਾ ਸਰਦਾਰਾ ਸਿੰਘ ਜੀ ਮੋਰਚਾ ਸਾਹਿਬ ਵਾਲੇ, ਹੁਣ ਜੋ ਮੱਖਣ ਮੰਡੀ ਸੇਵਾ ਕਰਵਾ ਰਹੇ ਨੇ, ਉਹ ਇਸ ਪਾਵਨ ਸਥਾਨ ਦੀ ਸੇਵਾ ਕਰਵਾ ਰਹੇ ਨੇ। ਤੇ ਇੱਥੇ ਸੰਗਤਾਂ ਦੇਸ਼ ਵਿਦੇਸ਼ਾਂ ਵਿੱਚੋਂ ਆ ਕੇ ਵੀ ਜਿਹੜੇ ਸਤਿਗੁਰੂ ਦੇ ਚਰਨਾਂ ਦੇ ਅਰਦਾਸ ਬੇਨਤੀ ਕਰਦੇ ਆ, ਉਹ ਸਤਿਗੁਰੂ ਦੀ ਕਿਰਪਾ ਹੁੰਦੀ ਹੈ, ਪੂਰੀ ਹੁੰਦੀ ਹੈ। ਇਸੇ ਤਰ੍ਹਾਂ ਸੰਗਤਾਂ ਜਿਹੜੀਆਂ ਮੱਸਿਆ ਦੇ ਦਿਹਾੜੇ ਤੇ, ਬਰਸ਼ੀ ਤੇ ਤੇ ਰੋਜ਼ਾਨਾ ਵੀ ਅੰਮ੍ਰਿਤ ਵੇਲੇ ਸੰਗਤ ਜਿਹੜੀ ਹੈ ਬਹੁਤ ਸਤਿਗੁਰੂ ਦੇ ਚਰਨਾਂ 'ਚ ਆਉਂਦੀ ਹੈ, ਸ਼ਾਮ ਵੇਲੇ ਵੀ। ਤੇ ਜਦੋਂ ਵੀ ਕੋਈ ਸਮਾਗਮ ਹੁੰਦਾ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਜਿਹੜਾ ਜਿਹੜਾ ਹੈ, ਸਮੂਹ ਨਗਰ ਵੱਲੋਂ ਇੱਥੇ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ ਤੇ ਨਗਰ ਦੇ ਵਿੱਚ ਨਗਰ ਕੀਰਤਨ ਕੱਢਿਆ ਜਾਂਦਾ ਹੈ ਤੇ ਸਮੂਹ ਸੰਗਤਾਂ ਜਿਹੜੀਆਂ ਨਾਨਕ ਲੇਵਾ ਸਿੱਖ ਹੈ, ਉਹ ਇੱਥੇ ਆ ਕੇ ਗੁਰੂ ਦੇ ਚਰਨਾਂ 'ਚ ਨਤਮਸਤਕ ਹੁੰਦੇ ਨੇ, ਸਤਿਗੁਰੂ ਦੇ ਚਰਨਾਂ 'ਚ ਬੇਨਤੀ ਕਰਦੇ ਨੇ ਤੇ ਸਤਿਗੁਰੂ ਦੀ ਕਿਰਪਾ ਹੁੰਦੀ। ਇੱਥੇ ਵੀ ਸਤਿਗੁਰੂ ਜੀ ਨੇ ਕਿਰਪਾ ਕੀਤੀ ਭਾਈ ਜਿਹੜਾ ਵੀ ਆ ਕੇ ਅਰਦਾਸ ਬੇਨਤੀ ਕਰੇਗਾ, ਉਹ ਸੰਪੂਰਨ ਹੋਵੇਗੀ, ਗੁਰੂ ਦੀ ਕਿਰਪਾ ਹੋਵੇਗੀ। ਇਸ ਤਰ੍ਹਾਂ ਸਤਿਗੁਰੂ ਦੇ ਇੱਥੇ ਜਿਹੜੇ ਵਰ ਨੇ ਕਿ ਭਾਈ ਜੋ ਵੀ ਤੁਹਾਡੇ ਤੇ ਭੀੜ ਬਣੇ, ਕੋਈ ਵੀ ਇੱਥੇ ਚੜ੍ਹਾਈ ਕਰਕੇ ਆਵੇ, ਉਹ ਇੱਥੋਂ ਹਾਰ ਕੇ ਜਾਵੇਗਾ ਤੇ ਸਤਿਗੁਰੂ ਦੀ ਕਿਰਪਾ ਹੁੰਦੀ ਹੈ। ਜਿਹੜਾ ਮੋਰਚਾ ਲੱਗਿਆ ਉਹਦੇ ਵਿੱਚ ਵੀ ਜੋ ਗੁਰੂ ਕੇ ਬਾਗ ਸਤਿਗੁਰੂ ਨੇ ਵਰ ਬਖਸ਼ਿਆ ਸੀ, ਉਦੋਂ ਵੀ ਜਿੱਤ ਪ੍ਰਾਪਤ ਹੋਈ ਹੈ। ਇਹ ਸਤਿਗੁਰੂ ਦੇ ਕਿਰਪਾ ਕੀਤੀ ਹੈ। ਸੋ ਇਸ ਪਾਵਨ ਸਥਾਨ ਤੇ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਦਿਹਾੜਾ, ਮੱਸਿਆ ਦਿਹਾੜੇ ਸੰਗਤਾਂ ਆਉਂਦੀਆਂ ਨੇ ਤੇ ਮਹਾਂਪੁਰਸ਼ਾਂ ਦੀ ਬਰਸੀ ਜਿਹੜੀ ਹੈ ਬੜੇ ਵੱਡੇ ਪੱਧਰ ਤੇ ਮਨਾਈ ਜਾਂਦੀ ਹੈ।
ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਗੁਰੂ ਸਾਹਿਬ ਦੇ ਵਜ਼ੀਰ ਗ੍ਰੰਥੀ ਸਿੰਘ ਨੇ ਬੜੇ ਵਿਸਥਾਰ ਪੂਰਵਕ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ, ਇੱਥੇ ਜਿਹੜੇ ਮਹਾਂਪੁਰਸ਼ ਸੇਵਾ ਕਰਾ ਰਹੇ ਨੇ ਉਹਨਾਂ ਬਾਰੇ, ਮਨਾਏ ਜਾਂਦੇ ਸਮਾਗਮਾਂ ਬਾਰੇ ਵਿਸਥਾਰ ਪੂਰਵਕ ਜਾਣਕਾਰੀ ਦਿੱਤੀ ਆ। ਆਸ ਕਰਦੇ ਹਾਂ ਕਿ ਸਾਡੇ ਚੈਨਲ ਥਰੂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਇਸ ਦਾ ਲਾਹਾ ਲੈਣਗੀਆਂ ਅਤੇ ਗੁਰੂ ਸਾਹਿਬ ਦੇ ਗੁਰਦੁਆਰਾ ਬੌਲੀ ਸਾਹਿਬ, ਜਿੱਥੇ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨੌ ਮਹੀਨੇ ਨੌ ਦਿਨ ਘੜੀਆਂ, ਨੌ ਮਹੀਨੇ ਨੌ ਦਿਨ ਨੌ ਘੜੀਆਂ ਬੰਦਗੀ ਕਰਕੇ ਇਸ ਸਥਾਨ ਨੂੰ ਪਵਿੱਤਰ ਕੀਤਾ ਤੇ ਮਾਣ ਬਖਸ਼ਿਆ। ਅਸੀਂ ਆਸ ਕਰਦੇ ਹਾਂ ਕਿ ਇੱਥੇ ਆ ਕੇ ਦਰਸ਼ਨ ਦਿਦਾਰੇ ਕਰਕੇ ਆਪਣਾ ਜੀਵਨ ਸਫਲਾ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।